ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਟਾਈਮ ਹੋ ਚੁੱਕਿਆ ਮਾਰਨਿੰਗ ਦੇ 9 ਵੱਜ ਚੁੱਕੇ ਹੈ ਤੇ 9 ਤਾਂ ਨਹੀਂ ਵੱਜੇ ਹਜੇ, 8:45 ਦਾ ਟਾਈਮ ਹੋਇਆ। ਤੇ ਇੱਧਰ ਆਪਾਂ ਧਰ ਰੱਖੀ ਦਾਲ, ਦਾਲ ਧਰੀ ਆਪਾਂ ਹਰੀ ਮੂੰਗੀ ਦੀ ਤੇ ਮਸਾਲਾ ਵਗੈਰਾ ਸਾਰਾ ਜਿਹੜਾ ਲਾਉਣਾ ਤੜਕਾ ਛੜਕਾ ਆਪਾਂ ਰਗੜ ਲਿਆ ਤੇ ਮਿਸਤਰੀ ਨੂੰ ਤੇ ਸਾਰਿਆਂ ਨੂੰ ਚਾਹ ਪਿਆਤੀ। ਤੇ ਹੁਣ ਆਪਾਂ ਬਸ ਆਹ ਮੋਟੇ ਮੋਟੇ ਭਾਂਡੇ ਚੱਕ ਕੇ ਤੇ ਸਬਜ਼ੀ ਬਣਦੇ ਬਣਦੇ ਮੈਂ ਲਾਉਣੀ ਆ ਪੋਚੇ। ਮੁੜ ਕੇ ਜਦੋਂ ਸਬਜ਼ੀ ਬਣ ਗਈ, ਦਾਲ ਬਣ ਗਈ, ਫਿਰ ਆਪਾਂ ਪੋਚੇ ਲਾ ਕੇ ਆਟਾ ਗੁੰਨ ਲੂੰਗੀ ਬਸ। ਤੇ ਮੰਮੀ ਧੋਈ ਜਾਂਦੇ ਕੱਪੜੇ ਤੇ ਮਿਸਤਰੀ ਅੱਜ ਆ ਗਿਆ ਜੀ ਆਪਣਾ। ਤੇ ਚਲੋ ਕੰਮ ਕਾਰ ਜਿਹੜਾ ਸ਼ੁਰੂ ਹੋ ਜਾਊਗਾ। ਉਧਰ ਮਸਾਲਾ ਜਸ਼ਨ ਦੇ ਡੈਡੀ ਰਲਾਈ ਜਾਂਦੇ ਆ ਤੇ ਬਸ ਇਕੱਠੇ ਰਲਾ ਲੈਣਗੇ ਹੁਣ ਤੇ ਸਾਰਾ ਦਿਨ ਚੱਲੀ ਜਾਊਗਾ। ਫਿਰ ਜੇ ਵਿੱਚ ਦੀ ਰਲਾਉਣਾ ਪੈ ਗਿਆ ਤਾਂ ਚਾਹ ਚੂਹ ਵੇਲੇ ਰਲਾ ਲੈਣਗੇ। ਤੇ ਬਾਕੀ ਜੀ ਕੇਰਾ ਵੀਡੀਓ ਸ਼ੁਰੂ ਕਰਤੀ ਤੇ ਫਿਰ ਹੌਲੀ ਹੌਲੀ ਅੱਗੇ ਦੇ ਅੱਗੇ ਸ਼ਾਰਟ ਲਏ ਜਾਣਗੇ। ਤੇ ਬਾਕੀ ਸੋਹਣੇ ਸੋਹਣੇ ਕਮੈਂਟ ਕਰਨ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ ਆਪਾਂ ਹੁਣ ਮੋਟੇ ਬਾਹਰ ਚਾਹ ਵਾਲੇ ਭਾਂਡੇ ਚੱਕ ਕੇ ਤੇ ਮੈਂ ਲਾ ਦਾਂ ਪੋਚੇ, ਪੋਚੇ ਲਾ ਕੇ ਗੁੰਨਦੇ ਆ ਫਿਰ ਆਪਾਂ ਆਟਾ ਤੇ ਫਿਰ ਲਾ ਦਾਂਗੇ ਦਾਲ ਨੂੰ ਤੜਕਾ ਛੜਕਾ। ਲਓ ਜੀ, ਦਾਲ ਸਬਜ਼ੀ ਆਪਣੀ ਬਣ ਗਈ, ਤੜਕਾ ਛੜਕਾ ਲਾਤਾ ਤੇ ਬਸ ਪੋਚੇ ਲਾ ਕੇ ਫਿਰ ਆਪਾਂ ਆਟਾ ਗੁੱਧੀ ਬਸ। ਮੈਂ ਮੰਮੀ ਨੇ ਪਸ਼ੂ ਬਾਹਰ ਬੰਨ੍ਹਤੇ ਤੇ ਬੌਕਰ ਲਾਈ ਜਾਂਦੇ ਪਸ਼ੂਆਂ ਥੱਲੇ। ਫਿਰ ਮੈਂ ਰੋਟੀ ਲੱਗ ਜੂੰਗੀ ਤੇ ਮੰਮੀ ਫੜਾ ਦੇਣਗੇ। ਬਾਕੀ ਹਜੇ ਟਾਈਮ 9:15 ਦਾ ਹੀ ਹੋਇਆ।
9:30।
ਹੈ 9:30 ਕਿ 9:15?
9:15।
ਹੈ?
9:15।
ਹਾਂ, 9:15 ਹੀ ਮੈਂ ਦੇਖਿਆ ਸੀ ਟਾਈਮ। ਤੇ ਬਸ ਮਿਸਤਰੀ ਆਪਣਾ 10 ਵਜੇ ਰੋਟੀ ਖਾਂਦੇ ਨੇ, ਸੁਨੇਹਾ ਨਹੀਂ ਖਾਂਦੇ ਕਿਉਂਕਿ ਚਾਹ ਹੁਣੀ ਪੀਤੀ ਹੈ, ਇੱਕ ਆਉਂਦੇ ਲੇਟ ਆ ਥੋੜਾ ਜਿਹਾ। ਮਿਸਤਰੀ ਆਪਣਾ ਆਉਂਦਾ 8:45। ਪੌਣੇ
8:25 ਤੇ ਆ ਗਏ ਸੀ।
ਆ ਗਏ ਸੀ ਅੱਜ 8:25? ਠੀਕ ਹੈ ਭਾਈ। ਬਸ ਜੀ ਹੁਣ ਤਾਂ ਜੇ ਅੱਜ ਕੰਮ ਵਾਹਵਾ ਖਿੱਚਿਆ ਜਾਵੇ ਫਿਰ ਹੋ ਸਕਦਾ ਕੱਲ੍ਹ ਨੂੰ ਛੱਤ ਪਾ ਦੇਣ। ਹੋ ਸਕਦਾ ਜਸ਼ਨ? ਹੋ ਸਕਦਾ?
ਹਾਂ।
ਲਓ ਜੀ, ਆ ਗਈ ਆਪਣੇ ਕੰਪੈਨ। ਝੋਨਾ ਆਪਣਾ ਐ ਡਿੱਗਿਆ ਪਿਆ, ਲੇਟਿਆ ਪਿਆ। ਚਲੋ ਹੁਣ ਵੀ ਵੱਢਿਆ ਜਾਊਗਾ। ਉਹ ਫਿਰਦਾ ਆਪਣਾ ਜਸ਼ਨ, ਉਹ ਖੜਾ ਆਪਣਾ ਟਰੈਕਟਰ। ਉਹ ਤਾਂ ਖੈਰ ਸੁੱਕਿਆ ਪਿਆ ਜਮਾਂ। ਮੀਂਹ ਦਾ ਕਰਕੇ 2 ਕੁ ਦਿਨ ਲੇਟ ਹੋ ਗਏ ਕਿਉਂਕਿ ਮੀਂਹ ਦਾ ਕਰਕੇ ਆਏ ਹੋ ਗਿਆ ਵੀ ਥੱਲੋਂ ਨਾ ਸਲਾਬ ਜੀ ਹੋਵੇ।
ਲਓ ਜੀ, ਮੇਰੀ ਤੇ ਮੰਮੀ ਦੀ ਡਿਊਟੀ ਹੈਗੀ ਹੈ ਮਿਸਤਰੀ ਨੂੰ ਫੜਾਉਣ ਤੇ। ਮੰਮੀ ਇੱਟਾਂ ਫੜਾਉਂਦੀ ਹੈ, ਮੈਂ ਫੜਾਉਣੀ ਹੈ ਮਸਾਲਾ, ਕਿਉਂਕਿ ਜਸ਼ਨ ਦੇ ਡੈਡੀ ਵਰਗੇ ਬਣਾਉਂਦੇ ਆ ਝੋਨਾ। ਤੇ ਚਲੋ ਆਖਦੇ ਹੁੰਦੇ ਆਪਦੇ ਕੰਮ ਦਾ ਕੀ ਉਹ ਹੁੰਦਾ। ਬਾਕੀ ਇਹ ਬਾਈ ਇੰਨਾ ਵਿਚਾਰਾ ਉਹ ਹੈ ਨਹੀਂ, ਘਰ ਵਰਗਾ ਮਾਹੌਲ ਹੀ ਹੈ ਤੇ ਬਾਕੀ ਆਪਦੇ ਕੰਮ ਦਾ ਕੋਈ ਡਰ ਨਹੀਂ ਹੁੰਦਾ। ਲਓ ਜੀ, ਚੱਲੀ ਜਾਂਦੀ ਹੈ ਕੰਪੈਨ ਆਪਣੀ। ਆਪਾਂ ਧਰਦੇ ਹਾਂ ਬਸ ਦੋ ਵਾਲੀ ਚਾਹ ਤੇ ਫਿਰ ਬਣਾਉਣਾ ਮਿਸਤਰੀ ਦੀ ਰੋਟੀ। ਜਿਹੜਾ ਡਿੱਗਿਆ ਸੀ ਉਹ ਰਹਿ ਗਿਆ ਥੱਲੇ ਕਿਤੇ ਕਿਤੇ। ਗਰਦੋ ਗਰਦ ਕਰ ਰੱਖਿਆ ਜੀ, ਗਰਦੋ ਗਰਦ। ਚਲੋ ਆਪਾਂ ਧਰੀਏ ਚਾਹ, ਰੋਟੀ ਰੂਟੀ ਬਣਾਈਏ ਫਿਰ। ਸਾਰਾ ਘਰ ਭਰਤਾ। ਹਜੇ ਆਪਾਂ ਮਿਸਤਰੀ ਨੂੰ ਹਥੌੜਾ ਤੇ ਛੈਣੀ ਦੇਣਾ, ਹੌਲ ਕਰਨਾ ਉਹਨੇ, ਹੌਲ ਹੋਲ ਕਰਨਾ, ਹੋਲ ਇੱਥੇ ਆ ਗਿਆ। ਮੈਂ ਪੁੱਛਣ ਹੀ ਗਈ ਸੀ। ਇੱਥੇ ਆ ਜੀ ਭਰਾਵਾ, ਮੈਨੂੰ ਤਾਂ ਕਿਤੇ ਦੀਂਹਦਾ ਨਹੀਂ। ਚਲੋ ਜੀ, ਚਾਹ ਕਰਦੇ ਆ, ਫਿਰ ਆਪੇ ਭਾਲ ਕੇ ਦੇ ਦੇਣਗੇ। ਲਓ ਜੀ, ਟਾਈਮ ਹੋ ਗਿਆ 4:30 ਦਾ ਤੇ ਨੀਰਾ ਚਾਰਾ ਆਪਾਂ ਪਾਤਾ, ਗੋਹਾ ਕੂੜਾ ਸੁੱਟਤਾ, ਭਾਂਡੇ ਚੱਕ ਤੇ ਰਿੜਕਣੀ ਵਗੈਰਾ ਧੋਤੀ। ਤੇ ਦਾਲ ਸਬਜ਼ੀ ਅੱਜ ਆਪਾਂ ਬਣਾਉਂਦੇ ਨਹੀਂ, ਕਿਉਂਕਿ ਦਾਲ ਸਬਜ਼ੀ
ਤੜਕੇ ਧਰਿਆ ਕਰਾਂਗੇ ਬਸ, ਤੜਕੇ ਧਰ ਕੇ ਨਾਲੇ ਆਪਣੇ ਸਬਜ਼ੀ ਨਾਲ ਹੀ ਕਟਾਈ।
ਤੇ ਪਈ ਹੈਗੀ ਆਪਾਂ ਨੂੰ ਸਰ ਜੂਗਾ ਵਧੀਆ, ਕਿਉਂਕਿ ਡੇਲੀ ਸਵੇਰੇ ਤਾਂ ਬਣਾਉਣੀ ਪੈਂਦੀ ਹੈ। ਤੇ ਮੰਮੀ ਧਰੀ ਜਾਂਦੇ ਪਾਣੀ ਤੱਤਾ ਹੈ। ਮੰਮੀ, ਜਿਹੜਾ ਹੋ ਟੱਬ ਜਿਹਾ ਪਿਆ ਉਹ ਕਿ ਉਹ ਵੇਚਾਂਗੇ
ਟੁੱਟਿਆ ਪਿਆ ਤਾਂ ਕੀ ਕਰਨਾ?
ਕਿ ਚੁੱਲ੍ਹੇ 'ਚ ਹੀ ਲਾ ਦਾਂਗੇ?
ਨਾ ਵੇਚਦੇ ਨੀ, ਪਈ ਰਹਿਣ ਤੇ ਰਵਣ। ਉਹਦੇ ਚ ਕਾਹਨੂੰ ਲਾਉਂਦਾ? ਉਹ ਪੱਤੇ ਕੱਤੇ ਜਿਹੇ ਲਾ ਦੇਣ। ਲਿਆਉਣੀ ਆ ਮੋੜ ਦਾਂਗੇ ਹੋਰ ਚੱਕ ਕੇ। ਇੱਥੇ ਖੜੀ ਖੜੀ ਕਿੱਲਾ ਜੇ ਨਹੀਂ ਪਸ਼ੂਆਂ ਵਾਲੇ ਚ ਪਿਆ ਕਰੋ ਉੱਤੇ।
ਲਿਆਉਣੀ।
ਉਹ ਲਾ ਕੇ ਤੇ ਉੱਤੇ ਪਾਥੀਆਂ ਲਾ ਦੇਣੀਆਂ।
ਭਰ ਲਿਆ ਪਤੀਲਾ?
ਹੋਰ।
ਲੋ ਜੀ, ਮੰਮੀ ਧਰਦੇ ਆ ਪਾਣੀ ਗਰਮ। ਤੇ ਮੰਮੀ ਬਾਹਲੇ ਭੈੜੇ ਹੋ ਗਏ ਹੱਥ ਪੈਰ ਹਨਾ।
ਪਤਾ ਨੀ ਅਜੇ ਤਾਂ ਜਿੰਨੇ ਦਿਨ ਮਿਸਤਰੀ ਆਉਂਦੇ, ਜਿੰਨੇ ਚਿਰ ਸਮਾਰਾ ਸਮਾਰੀ ਕਰਾਂਗੇ ਐਂ ਹੋਣਗੇ।
ਹੋਰ
ਮਸਾਲਾ ਕਰੂਗਾ।
ਹੋਰ ਉਹੀ ਤਾਂ ਗੱਲ ਹੈ।
ਇੱਟਾਂ ਚੱਕ ਗਈਆਂ ਮਸਾਲੇ 'ਚ।
ਨਹੀਂ, ਇੱਕ ਤਾਂ ਐ ਹੋ ਜਾਂਦਾ ਮੰਮੀ ਵੀ ਜਿਵੇਂ ਆਪਾਂ ਜਿਵੇਂ ਕੰਮ ਧੰਦਾ ਕਰਕੇ ਨਹਾ ਕੇ ਬੰਦਾ ਹਨਾ, ਤੇਲ ਤੂਲ ਲਾ ਲਏ ਹੱਥਾਂ ਪੈਰਾਂ ਤੇ,
ਹਾਂ, ਹੁਣ ਆਪਾਂ ਸਾਰਾ ਦਿਨ ਆਏ ਫਿਰਨਾ, ਉਹ ਤੇਲ ਲੱਗਿਆ ਕਰੂਗਾ।
ਉਹੀ ਤਾਂ ਗੱਲ ਹੈ। ਨਹਾ ਨੂਹ ਕੇ ਬੰਦਾ ਚੱਲ ਐ ਹੋ ਜਾਂਦਾ ਵੀ ਨਹਾ ਕੇ ਬਹਿ ਜਾਂਦਾ ਦੋ ਘੜੀ। ਸਾਰਾ ਦਿਨ ਤੁਰੇ ਫਿਰਨਾ, ਰੇਤਾ ਮਿੱਟੀ ਵਾਲਾ ਕੰਮ ਸਾਰਾ ਦਿਨ ਕਰੀ ਜਾਣਾ।
ਸਾਰਾ ਦਿਨ ਤਾਂ ਹੀ ਚੱਲੂਗਾ।
ਹੋਰ ਬਾਹਲੇ ਭੈੜੇ ਹੋ ਗਏ ਜੀ ਹੱਥ, ਦੇਖੋ ਐ ਹੋ ਗਏ, ਹੋਰ ਹੀ ਬਾਹਲੇ ਭੈੜੇ।
ਤਕੜੇ ਹੋਏ ਪਏ ਜਮਾਂ। ਪਾਣੀ ਹੋ ਜੂਗਾ, ਪਾਣੀ ਦਾ ਫਿਰ ਨਿਬੜਿਆ।
ਨਹੀਂ ਤਾਂ ਹੁਣ ਜਿਵੇਂ ਆਪਾਂ ਹੁਣ ਵਿਹਲੀਆਂ ਸੀਗੀਆਂ, ਬਾਰੀ ਨਾਲ ਨਹਾ ਕੇ ਤੇ ਬੂਟ ਬਾਟ ਪਾ ਲਏ ਬੰਦਾ ਹਨਾ।
ਝੂਠ ਬਾਤ ਨਹੀਂ ਪੈਣਗੇ ਪੈਣ ਲੱਗੀਆਂ।
ਬਸ ਉਹ ਇਸ ਵੇਲੇ ਪੈਂਦੇ ਨਹੀਂ ਨਾ, ਐਂ ਪਾ ਵੀ ਪਾਏ ਹੁਣ ਬੂਟ ਨਹਾ ਨੂਹ ਕੇ ਤੇ ਬੰਦੇ ਚਲ ਪੈਰ ਤਾਂ ਸਹੀ ਰਹਿੰਦੇ ਆ। ਮੇਰੇ ਤਾਂ ਅੱਡੀਆਂ ਵੀ ਬਹੁਤ ਪਾੜਦੀਆਂ, ਔਖਾ ਹੋ ਜਾਂਦਾ ਮੁੜ ਕੇ।
ਹੋ ਜੂਗਾ ਪਾਣੀ ਤਾਂ ਮਹਿੰਦਾ ਜਿਹੜੇ ਹੋਰ ਲਾ ਦੂਗੀ।
ਚੱਲ ਹੋ ਜੂਗਾ, ਚੜ ਗਈ ਤਾਂ ਕਿੱਲਿਆਂ ਜਿਹਾਂ ਨੂੰ ਪੈ ਗਈ ਨਾ।
ਕਈ ਜੋ ਉੱਤੇ ਹੋ ਜਾਂਦੇ ਬਾਕੀ ਤਾਂ ਹੀ ਤਾਂ ਹੀ ਮਗਰ ਥਾਂ ਸਮਾਰਿਆ ਜਾਂਦਾ, ਪਾਥੀਆਂ ਪੱਥਣ ਲੱਗ ਜਾ। ਹੁਣ ਧੁੱਪਾਂ ਸੀ, ਪਾਥੀਆਂ ਆਠਣ ਲੱਗ ਜਾਂਦਾ।
ਕਿੰਨਾ ਕੁ ਹੈਗਾ ਆਪ ਮਗਰ।
ਵਾਹਵਾ।
ਆਪ ਨੂੰ ਹੀ ਸਵਾਰਨਾ ਪੈਣਾ ਹੁਣ, ਇਹਨਾਂ ਦੇ ਕੋਲ ਤਾਂ ਟਾਈਮ ਹੈ ਨਹੀਂ।
ਆਇਆ ਹੁਣ ਵਿਹਲਾ ਹੋ ਗਿਆ ਸੀ, ਇੱਧਰ ਦੀ ਸਿੱਟਣਾ ਸੌਖਾ ਸੀ। ਕਿੰਨਾ ਬੱਠਲ ਹੁੰਦਾ? ਚਾਰ ਪੰਜ ਬੱਠਲ ਹੁੰਦੇ, ਚਾਰ ਪੰਜ ਰੋਜ਼ ਦੇ ਪੱਥ ਕੇ ਤੇ ਕਿੰਨੀਆਂ ਪਾਥੀਆਂ, ਵਾੜਾ ਤਾਂ ਭਰ ਜੂਗਾ 3-4 ਦਿਨਾਂ 'ਚ।
ਹਾਂ,
ਇੱਕ ਵਾੜਾ ਭਰ ਕੇ ਉੱਟ ਖੜਾ ਤਾਂ ਆਪਾਂ ਨੂੰ ਪਾਥੀਆਂ ਨਹੀਂ ਮੁੱਕਦੀਆਂ।
ਸਹੀ ਹੈ,
ਤੇ ਪਾਥੀਆਂ ਬਿਨਾਂ ਆਪਾਂ ਨੂੰ ਸਰਨਾ ਨਹੀਂ।
ਉਹੀ ਤਾਂ ਗੱਲ ਹੈ। ਆਪਾਂ ਨੂੰ ਕਿੱਥੇ ਸਰਦਾ ਅੱਗ ਮਚਾਏ ਬਿਨਾਂ।
ਹੁਣ ਪੁਰਾਣੀਆਂ ਪਈਆਂ ਸੀ ਤਾਂ ਕੰਮ ਦੇਈ ਜਾਂਦੀਆਂ। ਉਹਦੇ ਭੋਰਾ ਹੀ ਭਿੱਜ ਗਿਆ ਜਿੱਦੇ ਹੁਣ ਮੀਂਹ ਆਇਆ।
ਉਦੋਂ ਮੀਂਹ ਆਏ ਸੀ ਗੈਲਰੀ ਕੰਨੀ, ਆਪਣੇ
ਹਾਂ, ਤੇ ਜਮੇ ਨਹੀਂ ਲੱਗਾ ਮਗਰਲੇ ਪਾਸੇ ਸਵਾਤਾਂ ਦੇ ਸਾਰਾ ਸੁੱਕਾ ਪਿਆ।
ਓਟਾ ਸੀ ਸਵਾਤਾਂ ਦੇ। ਲਓ ਜੀ, ਹੋਰ
ਆਪਾਂ ਨੂੰ ਕਿੱਥੇ ਸਰਦਾ, ਮੀਂਹ ਤੇ ਚੜ੍ਹਨਾ ਘੱਟ ਮੱਝਾਂ ਨੂੰ।
ਆਪਾਂ ਆਪਣੀ ਸਬਜ਼ੀ ਕੰਨੀ ਚੱਲ ਕੇ ਆਉਣੇ ਆ ਜੀ। ਹੋਰ ਤਾਂ ਫਿਰ ਕੰਮਾਂ ਬਲੌਗ ਕੋਈ ਬਣਦਾ ਨਹੀਂ ਆਪਣਾ ਘਰੇ ਹਨਾ। ਆਪਾਂ ਮਿਸਤਰੀ ਲੱਗਿਆ ਪਿਆ, ਐਂ ਬਾਹਲਾ ਬੋਲ ਵੀ ਨਹੀਂ ਸਕਦੇ, ਫਿਰ ਐਂ ਊਂ ਹੀ ਭੈੜਾ ਜਿਹਾ ਲੱਗਦਾ ਹਨਾ, ਅਗਲਾ ਗੱਲ ਕਰਦਾ ਜਾ ਕੇ ਕਿਤੇ ਵੀ ਊਂ ਹੀ ਬੋਲੀ ਜਾਂਦੇ। ਪਾਣੀ ਆਪਣਾ ਇੰਨਾ ਪੈ ਗਿਆ ਸਬਜ਼ੀ 'ਚ, ਦੇਖੋ ਇੰਨੀ ਊਣੀ ਹੋ ਗਈ, ਗਿੱਠ ਊਣਾ ਹੋ ਗਿਆ ਸਵੀਮਿੰਗ ਪੂਲ ਆਪਣਾ। ਸਬਜ਼ੀ ਕੰਨੀ ਚੱਲਦੇ ਹਾਂ ਆਪਾਂ। ਤੁਸੀਂ ਆਖੋਗੇ ਕੱਲ੍ਹ ਤਾਂ ਲਾਈ ਹੈ ਸਬਜ਼ੀ ਕੰਨੀ ਕੀ ਹੈ ਹੁਣ ਸਬਜ਼ੀ। ਆਏ ਆ ਜੀ ਦੇਖਣ ਦਾ ਤਾਂ ਐ ਹੋ ਗਿਆ। ਤੜਕੇ ਤਾਂ ਗੋਭੀ ਜੀ ਬਹੁਤ ਵਧੀਆ ਖੜੀ ਸੀਗੀ ਤੇ ਪਾਣੀ ਇਸ ਤਰ੍ਹਾਂ ਪਾਤਾ ਆਪਾਂ। ਬਸ ਰੋਜ਼ ਗਿੱਲੀ ਕਰ ਦਿਆ ਕਰਾਂਗੇ ਇਹਨੂੰ, ਪਾਣੀ ਜਾਂ ਛਿੜਕਾ ਜਾ। ਆਹ ਤਾਂ ਚੱਲ ਪੂਗੀ ਗੋਭੀ, ਉਹ ਵੀ ਚੱਲ ਪੂਗੀ।
ਚੱਲ ਤਾਂ ਪੈਣੀ ਹੈ ਜੀ ਸਬਜ਼ੀ ਸਾਰੀ, ਇੰਨੀ ਸਬਜ਼ੀ ਚੱਲ ਪਏ ਨਾ ਆਪਣੀ ਬਹੁਤ ਹੈ, ਕਿਉਂਕਿ ਸਬਜ਼ੀ ਮਹਿੰਗੀ ਬਹੁਤ ਹੈ ਜੀ। 100 ਰੁਪਏ ਦੀ ਡੇਲੀ ਦੀ ਸਬਜ਼ੀ ਹੈ। ਅੱਗੇ ਭੈਣਾਂ ਦੇ ਆਖਣ ਕਮੈਂਟਾਂ ਦੇ ਵਿੱਚ ਭੈਣਾਂ ਆਦੀਆਂ 100 ਰੁਪਏ ਦੀ ਡੇਲੀ ਦੀ ਸਬਜ਼ੀ ਤੇ ਕਿੰਨੇ ਹੋ ਗਏ, 10 ਦਿਨਾਂ ਦਾ 1000 ਰੁਪਇਆ ਵੱਟ ਤੇ ਪਿਆ। ਤੇ ਇੰਨੀ ਕਿੱਥੇ ਪੂਰੀ ਆਉਂਦੀ ਹੈ ਜੀ। ਉਹ ਕੱਦੂ ਖੜਾ, ਕੱਦੂ ਧਰ ਲਾਂਗੇ, ਕੱਚਾ ਕੱਚਾ ਕੱਦੂ ਖੜਾ, ਲੈ ਕੇ ਜਾਊਂਗੀ ਜਾਂਦੀ ਤੋਂ, ਕੱਲ੍ਹ ਨੂੰ ਧਰ ਲਾਂਗੇ ਕੱਦੂ। ਆਪਣਾ ਝੋਨਾ ਵਰਤਾ ਐ ਹੋ ਗਿਆ, ਖਾਲੀ ਖਾਲੀ ਹੋ ਗਿਆ। ਪੋਲੀ ਹੁੰਦੀ ਹੈ ਜੀ ਪਰਾਲੀ ਤੇ ਜਮੀ। ਆਪਾਂ ਕੋਈ ਅਮਰੂਦ ਦੇਖ ਲਈਏ, ਅਮਰੂਦ ਦੇਖ ਲਈਏ। ਅਮਰੂਦ ਭਾਈ ਸਾਹਿਬ ਅਮਰੂਦ। ਊਂ ਤਾਂ ਤੜਕੇ ਜਸ਼ਨਾ ਦੋ ਲੈ ਕੇ ਗਿਆ ਸੀਗਾ। ਇਹੋ ਜਿਹੇ ਆ ਸਾਰੇ ਕੱਚੇ, ਇੱਕ ਉਹ ਲੱਗ ਰਿਹਾ, ਇੱਕ ਉਹ ਵੱਡਾ ਲੱਗ ਰਿਹਾ, ਉਹ ਖਰਾਬ ਹੈ। ਉਹ ਬੂਝੇ ਦੇ ਦੇਖਦੇ ਆ। ਇਹਦੇ ਆ ਬੂਝੇ ਦੇ ਨਾ ਬਹੁਤ ਹੀ ਸਵਾਦ ਹੁੰਦੇ ਆ ਅਮਰੂਦ, ਇੰਨੇ ਸਵਾਦ ਆ, ਨਿੱਕੇ ਅਮਰੂਦ ਲੱਗਦੇ ਵੀ ਜ਼ਿਆਦਾ ਨਿੱਕੇ ਵੀ ਨਹੀਂ। ਤੇ ਆ ਦੇਖੀ ਤੋਤੇ ਨੇ ਖਾ ਲਿਆ, ਇਹ ਸਵਾਦ ਹੀ ਬੜਾ ਸੀ ਇਹ ਤਾਂ। ਆਹ ਕਿਵੇਂ ਆਹ ਹਜੇ ਹਰਾ, ਆਹ ਵੀ ਕੱਚਾ ਹੈ, ਆਹ ਸਹੀ ਹੈ। ਇਹ ਦੇਖ ਕੇ ਚੀਰਨੇ ਪੈਂਦੇ ਆ ਜੀ। ਹੁਣ ਨਾ ਪਤਾ ਨਹੀਂ ਕੀ ਗੱਲ ਹੈ, ਅਮਰੂਦਾਂ ਦੇ ਵਿੱਚ ਕਾਣ ਜਿਹਾ ਬਹੁਤ ਪੈਂਦਾ। ਆਹ ਵੀ ਪੁੱਲ ਹੈ, ਇਹਨੂੰ ਭੌਂਕੀ ਜਾਂਦੇ ਆ, ਮੈਨੂੰ ਹੀ ਭੌਂਕਣ ਨਾ ਲੱਗ ਜਿਓ ਕਿਤੇ। ਤਿੰਨ ਖਾ ਗਏ ਜੀ, ਆ ਵੀ ਕਿਰਿਆ, ਇਹ ਕੱਚਾ, ਦੋ ਥੇ ਆ ਗਏ। ਜਸ਼ਨਾ ਲੈ ਕੇ ਤਾਂ ਗਿਆ ਸੀਗਾ, ਉਹਨੂੰ ਇੰਨਾ ਉਹ ਨਹੀਂ ਨਾ, ਉਹ ਵੱਡੇ ਬੁੱਝੇ ਦੇ ਲੈ ਕੇ ਗਿਆ ਸੀਗਾ ਉਦੋਂ ਝੋਨ। ਇਸਕੇ ਦੇਖਤੇ ਹੈ, ਇਹਦੇ ਹੈ ਨਹੀਂ ਤਾਂ ਖਾਲੀ ਖੜਾ ਹੈ। ਆਪਾਂ ਵੱਡੇ ਬੂਝੇ ਕੋਲੇ ਵੀ ਚੱਲਦੇ ਹਾਂ, ਉਹਦੇ ਵੀ ਦੇਖ ਕੇ ਆਉਂਦੇ ਹਾਂ ਬੂਟੇ ਤੇ। ਹੈ ਤਾਂ ਹੈ ਕੱਚੇ ਹੈ, ਇਹ ਹੋਰ ਹੀ ਹੈ ਸੜੇ ਜਿਹੇ, ਦੇਖਣ 'ਚ ਹੀ ਸੋਹਣੇ ਹਨ। ਆਜੋ ਜੀ ਆਪਾਂ ਉਹ ਬੂਝੇ ਤੇ ਦੇਖਦੇ ਹਾਂ। ਦੇਖੋ ਜੀ ਉਹ ਚਿੜੀ ਦੀਂਦੀ ਆ, ਅਮਰੂਦ ਖਾਈ ਜਾਂਦੀ ਆ, ਐ ਕਿਰਿਆ ਅਮਰੂਦ ਆ ਵਧੀਆ ਤਾਂ। ਦੇਖੋ ਕਿਵੇਂ ਚੁੰਝਾਂ ਮਾਰਦੀ, ਦੇਖੋ। ਚਲੋ ਆਖਦੇ ਹੁੰਦੇ ਜਿਹਦੇ ਕਰਮਾਂ 'ਚ ਹੁੰਦਾ ਹਨਾ ਦਾਣਾ ਪਾਣੀ, ਉਹ ਨਹੀਂ ਖਾਣਾ। ਦੇਖੋ ਦੇਖੋ ਦੇਖੋ, ਖਾਲਾ ਖਾਲਾ ਖਾਲਾ, ਤੂੰ ਖਾਲਾ। ਤੇ ਆਪਾਂ ਨੂੰ ਦੋ ਹੀ ਥਿਆਏ ਆ, ਬੂਝੇ ਤੋਂ ਲੈ ਗਿਆ ਸੀ ਜਸ਼ਨ।
ਹੈ ਤਾਂ ਬਹੁਤ ਡਬਲ ਜੀ, ਬਹੁਤ ਲੱਗੇ ਖੜੇ 2-4 ਦਿਨਾਂ 'ਚ ਹੀ, ਜਿਹੜੇ ਕਿ ਬਣਨ ਵਾਲੇ। ਐਡੇ ਐਡੇ ਅਮਰੂਦ ਆ, ਇਹਦੇ ਤਾਂ ਅੱਧਾ ਅੱਧਾ ਕਿਲੋ ਦਾ ਅਮਰੂਦ ਆ। ਤੁਹਾਨੂੰ ਮੈਂ ਦਿਖਾਉਣੀ ਆ। ਉਧਰਲੇ ਪਾਸੇ ਤਾਂ ਘੱਟ ਹੈ, ਜਿਹੜੇ ਪਾਸੇ ਜ਼ਿਆਦਾ ਧੁੱਪ ਆ ਨਾ ਉਹ ਪਾਸੇ ਜ਼ਿਆਦਾ, ਇੱਧਰ ਧੁੱਪ ਪੈਂਦੀ ਆ ਜਿਹੜੇ ਪਾਸੇ। ਤੁਹਾਨੂੰ ਮੈਂ ਦਿਖਾਉਣੀ ਆ, ਕਿੱਥੇ ਦੇਖੇ ਸੀ, ਇਕੱਠੇ ਹੀ ਲੱਗ ਰਹੇ ਸੀਗੇ। ਆਹ ਦੇਖੋ, ਆਹ ਲੱਗ ਰਿਹਾ ਕਿੱਡਾ, ਬਹੁਤ ਡਬਲ ਲੱਗਦੇ ਆ। ਉਹ ਲੱਗ ਰਿਹਾ, ਆਹ ਲੱਗ ਰਹੇ ਦੋ। ਆਹ ਦੇਖੋ, ਹਜੇ ਹਰੇ ਆ। ਉਹ ਲੱਗ ਰਹੇ ਉੱਤੇ ਤਾਂ ਚਿੜੀਆਂ ਦੇ ਕੰਮ ਹੀ ਆਉਣਗੇ। ਜਸ਼ਨਾ ਬੈਲੀ ਵੀ ਆ ਗਿਆ, ਪਹਿਲਾਂ ਖੇਤ ਗਿਆ ਸੀ ਆਪਦੇ ਦਾਦੇ ਨਾਲ। ਆ ਵੇਖ ਕਿਰੇ ਕਿਰੇ ਇੱਥੇ ਆਏ ਆਏ ਕਿਵੇਂ ਆਏ ਕਿਵੇਂ। ਹਾਂ ਇੱਕ ਜਸ਼ਨ ਤੂੰ ਤਾਂ ਖਾ ਲੇਗਾ ਓਏ, ਥੋੜਾ ਜਿਹਾ ਕਰੜਾ ਹੈ, ਤੋੜ ਲੈ, ਚ ਸੁੰਡੀ ਪੈ ਜਾਣਗੇ ਪੁੱਤ। ਜ਼ਿਆਦਾ ਕਰ ਜਾਂਦਾ ਮੁੜ ਕੇ ਆਪਾਂ ਭੁੱਲ ਜਾਂਗੇ, ਗੇੜਾ ਵੱਜਣਾ ਨਹੀਂ। ਹਾਂ ਨਹੀਂ ਖਰਾਬ ਆ, ਇੱਕ ਚਿੜੀ ਨੇ ਖਾ ਰੱਖਿਆ। ਇਹ ਤੇ ਵੀ ਹਜੇ ਹਰੇ ਆ, ਲੱਗ ਰਹੇ ਤਾਂ ਹੈ 2-4 ਪਰ ਹਰੇ ਆ। ਕਿੱਧਰ ਗਿਆ ਸੀਗੇ ਪਾਣੀ ਦੇਖਣ? ਹੋਰ ਅੱਛਾ ਕਣਕ ਦੇਖਣ ਗਿਆ ਸੀ। ਮੈਂ ਕਿਹਾ ਘਰੇ ਵੀ ਕੀ ਕਰੀਏ, ਮੈਂ ਇੱਧਰ ਆ ਗਈ। ਮੇਰਾ ਪੁੱਤ ਇੱਕ ਕੰਮ ਕਰੇਗਾ? ਚੱਲ ਬੀਬੀ ਨੂੰ ਪੁੱਛਦੇ ਆਂ ਵੀ ਕੱਦੂ ਲੱਗ ਰਿਹਾ ਥੋੜਾ ਜਿਹਾ ਹੋਰ ਵੱਡਾ ਕਰੀਏ ਕਿ ਤੋੜ ਲਈਏ। ਤੂੰ ਨਾ ਖਾਈ, ਅਸੀਂ ਤਾਂ ਖਾ ਲਾਂਗੇ ਪੁੱਤ, ਐ ਰੋਜ਼ ਸਬਜ਼ੀ ਕਿੱਥੇ ਪੂਰੀ ਆਉਂਦੀ ਹੈ ਮੁੱਲ ਦੀ। ਆਹ ਵੇਖ, ਆਹ ਤਾਂ ਕੱਚਾ, ਉਹ ਤਾਂ ਨਹੀਂ, ਉਹ ਤਾਂ ਪੱਕੇ ਆ ਦੋਨੇ। ਆਹ ਜਮਾ ਕੱਚਾ, ਇਹਨੂੰ ਹੋਰ ਹੋ ਜਾਂਦੇ, ਕੱਲ ਨੂੰ ਤੋੜ ਲਾਂਗੇ ਆਹ ਵਾਲਾ, ਕੱਲ ਨੂੰ ਤੋੜਾਂਗੇ ਸ਼ਾਮ ਨੂੰ। ਚਲੋ ਜੀ ਚੱਲੀਏ ਘਰਾਂ ਨੂੰ। ਇੰਨਾ ਕੁ ਇੰਨੇ ਦੋ ਅਮਰੂਦ ਥਿਆਉਣੇ ਸੀ, ਗੇੜਾ ਕੱਢਣ ਆ ਗਏ ਇੱਧਰ। ਬਸ ਜੀ ਹੁਣ ਬੇਰ ਹੋ ਜਾਣਗੇ ਥੋੜੇ ਟਾਈਮ ਤੱਕਰ, ਕਿਰਾਂ ਅਮਰੂਦ ਚੱਲਣਗੇ, ਫਿਰ ਬੇਰ ਹੋ ਜਾਣਗੇ, ਬੇਰ ਖਤਮ ਹੋਣਗੇ, ਜਾਮਣਾ ਹੋ ਜਾਣਗੀਆਂ, ਬਸ ਐਂ ਚੱਲੀ ਜਾਂਦਾ ਕੰਮ। ਬਾਹਲੀ ਮੌਜ ਹੁੰਦੀ ਹੈ ਜੀ ਢਾਣੀ 'ਚ ਘਰ ਹੋਵੇ ਨਾ, ਤੇ ਬਹੁਤ ਜ਼ਿਆਦਾ ਮੌਜ ਹੋ ਜਾਂਦੀ ਹੈ। ਬਸ ਹੁਣ ਧਾਰਾਂ ਕੱਢਦੇ ਹਾਂ, ਪਾਣੀ ਗਰਮ ਹੋ ਗਿਆ, ਫਿਰ ਰੋਟੀ ਰੂਟੀ ਪਕਾ ਕੇ ਨਹਾਉਂਗੀ ਮੈਂ। ਚਲੋ ਖਾਂਦੇ ਹਾਂ ਇਹਨਾਂ ਨੂੰ ਚੀਰ ਕੇ ਆਪਾਂ। ਲਓ ਜੀ ਚੀਰ ਲਿਆ ਆਪਾਂ ਅਮਰੂਦ। ਮੌਕੇ ਤੇ ਸਾਡੀ ਪ੍ਰੀਤ ਨੇ ਛਾਪਾ ਮਾਰ ਲਿਆ। ਤੂੰ ਤਾਂ ਖਾ ਲਿਆ ਆਪਦਾ ਹਿੱਸੇ ਦਾ।
ਕੱਚਾ ਹੈ।
ਮਾਰਨੀ ਚੱਪ ਲੈ ਲਾ ਫੁੱਲ ਜੇ ਕਿਹੜੇ ਆਹ।
ਛੋਟੇ। ਹਾਂ ਛੋਟਾ, ਹਾਂ ਇਹ ਪੁੱਲ ਹੈ। ਲੈਣਗੇ ਡੈਡੀ ਵਰਗੇ। ਲੈ ਲਾ ਪ੍ਰੀਤ ਹੋਰ, ਬਸ ਲੈ ਲਾ, ਖਾ ਲਾ ਖਾ ਲਾ। ਲੈ ਪੁੱਤਰਾ ਲੈ ਲਾ ਦੋ ਫਾੜੀਆਂ, ਛੋਟਾ ਜਿਹੜਾ ਇਹ ਪੁੱਲ ਹੈ।
ਬਾਅਦ ਚ ਲਊਂਗਾ।
ਲਓ ਜੀ, ਇੱਧਰ ਬਣੀ ਜਾਂਦੀ ਆ ਆਪਣੀ ਪੰਜ ਵਾਲੀ ਚਾਹ। ਇਹ 'ਚੋਂ ਆਪਾਂ ਇਕੱਲਾ ਗੁੜ ਪਾਇਆ ਇਹਦੇ 'ਚ, ਇਹ ਕੱਢ ਦਾਂਗੇ ਆਪਾਂ ਮਿਸਤਰੀ ਬਾਈ ਵਾਸਤੇ। ਮੁੜ ਕੇ ਇਹਨਾਂ ਵਾਲੀ ਚਾਹ 'ਚ ਪਾ ਦਾਂਗੇ ਥੋੜ੍ਹਾ ਜਿਹਾ ਮਿੱਠਾ, ਖੰਡ ਪਾ ਦਾਂਗੇ। ਪਹਿਲਾਂ ਇਕੱਲੇ ਗੁੜ ਵਾਲੀ ਕਰੀਏ। ਤੇ ਕੰਮ ਆਪਣਾ ਉਹ ਉੱਥੋਂ ਤੱਕ ਪਹੁੰਚ ਗਿਆ। ਕੱਲ੍ਹ ਨੂੰ ਪੈਣੀ ਤਾਂ ਚਾਹੀਦੀ ਛੱਤ, ਹੈ ਨਾ ਮੰਮੀ? ਛੱਤ ਪੈਣੀ ਚਾਹੀਦੀ ਹੈ ਨਾ ਕੱਲ੍ਹ ਨੂੰ?
ਹਾਂ, ਥੋੜੇ ਜਿਹੇ।
ਲਓ ਜੀ, ਆਪਾਂ ਚਾਹ ਫੜਾ ਦਈਏ ਪੁਣ ਕੇ, ਫਿਰ ਧਾਰਾਂ ਕੱਢ ਕੇ ਲਿਆਉਣੇ ਆ। ਲਓ ਜੀ, ਟਾਈਮ ਹੋ ਚੁੱਕਿਆ 6:30 ਦਾ ਤੇ ਮੈਂ ਲੱਗਦੀ ਹਾਂ ਰੋਟੀਆਂ। ਜਸ਼ਨ ਦੇ ਡੈਡੀ ਜੀ ਇੱਟਾਂ ਸਿੱਟੀ ਜਾਂਦੇ ਆ, ਕਹਿੰਦੇ ਤੜਕੇ ਫਿਰ ਇਹਨਾਂ ਨੇ ਝੋਨਾ ਵੀ ਲੈ ਕੇ ਜਾਣਾ ਗਾ ਤੇ ਤੜਕੇ ਫੇਰ ਨਹੀਂ ਟਾਈਮ ਲੱਗਣਾ, ਹੋਰ ਵੀ ਬਥੇਰੇ ਕੰਮ ਹੁੰਦੇ ਆ ਤੇ ਕਿੰਨੇ ਕੰਮ ਨਿਕਲ ਆਉਂਦੇ ਆ। ਹੁਣ ਕਹਿੰਦੇ ਚਲੋ ਮੈਂ ਇੱਟਾਂ ਸਿੱਟਦਾ, ਇੱਟਾਂ ਸਿੱਟੀ ਜਾਂਦੇ ਆ ਤੜਕੇ, ਚਲੋ ਵੀ ਡੈਡੀ ਫੜਾ ਦੇਣਗੇ ਹੈ ਨਾ, ਫੜਾਈ ਜਾਣਗੇ ਤੇ ਮਸਾਲਾ ਮੈਂ ਫੜਾ ਦੂੰਗੀ। ਕਰਨਾ ਹੀ ਪੈਣਾ ਜੀ ਟਾਈਮ ਪਾਸ ਤਾਂ ਹੈ ਨਾ। ਇੱਕ ਐਂ ਹੁੰਦਾ ਜੀ ਵੀ ਕੋਈ ਬੰਦਾ ਵੀ ਨਹੀਂ ਮਿਲਦਾ ਹੈ ਨਾ, ਵੀ ਕੋਈ ਦਿਹਾੜੀ 'ਤੇ ਬੰਦਾ ਮਿਲ ਜੇ, ਉਹ ਵੀ ਆ ਅੱਡੋ ਅੱਡ ਲੱਗੇ ਪਏ ਆ ਸਾਰੇ, ਕੋਈ ਬੰਦਾ ਨਹੀਂ ਮਿਲਦਾ ਤੇ ਸੱਚੀ ਬਹੁਤ ਜ਼ਿਆਦਾ ਥਕਾਵਟ ਹੋ ਜਾਂਦੀ ਹੈ। ਇੱਕ ਆਦੇ ਹੁੰਦਾ ਸਰਦਾ ਨਹੀਂ, ਚਲੋ ਐਂ ਹੋ ਜਾਂਦਾ ਵੀ ਚਲੋ ਆਪਦਾ ਕੰਮ ਹੈ ਜਿਹੜਾ ਹੋ ਜੇ ਹੈ ਨਾ। ਹੁਣ ਤਾਂ ਧੁੱਪਾਂ ਲੱਗਦੀਆਂ ਵਧੀਆ, ਫਿਰ ਦਿਨੋਂ ਦਿਨ ਦਿਨ ਛੋਟੇ ਹੁੰਦੇ ਆ, ਫਿਰ ਹੱਥ ਨਹੀਂ ਖੁੱਲ੍ਹਣਾ ਔਖਾ ਹੋ ਜਾਂਦਾ ਗਾ। ਤੇ ਚਲੋ ਇੱਕ ਐਂ ਹੋ ਗਿਆ ਜੀ ਵੀ ਜਮਾਂ ਮੌਕੇ 'ਤੇ ਮੈਨੂੰ ਟਾਈਫਾਇਡ ਹੋਇਆ। ਟਾਈਫਾਇਡ ਹੋਇਆ ਕਿ ਫਿਰ ਪਹਿਲਾਂ ਨਰਮੇ 'ਚ ਲੱਗੇ ਰਹੇ, ਮੁੜ ਕੇ ਜਦੋਂ ਦਵਾਈ ਬੂਟੀ ਲੈ ਕੇ ਆਏ ਫਿਰ ਮਿਸਤਰੀ ਲਾ ਲਿਆ ਤੇ ਰੈਸਟ ਹੈ ਜਿਹੜੀ ਜਮਾਂ ਵੀ ਰੈਸਟ ਨਹੀਂ ਮਿਲੀਗੀ ਹੈ ਨਾ। ਜੇ 2 ਦਿਨ ਵੀ ਰੈਸਟ ਮਿਲ ਜਾਂਦੀ ਫਿਰ ਵੀ ਐਂ ਹੋ ਜਾਂਦਾ ਵੀ ਚਲੋ ਰੈਸਟ ਜਿਹੀ ਮਿਲ ਗਈ। ਤੇ ਚਲੋ ਫਿਰ ਹੁਣ ਆਖਦੇ ਹੁੰਦੇ ਸਰਦਾ ਹੀ ਨਹੀਂ ਤੇ ਆਪਣਾ ਕੰਮ ਵੀ ਹੋ ਜੇ, ਇਹ ਵੀ ਜ਼ਰੂਰੀ ਹੈ। ਤੇ ਡੈਡੀ ਤੇ ਜਸ਼ਨ ਪਾ ਕੇ ਆਏ ਆ ਦੁੱਧ ਤੇ ਮੈਂ ਲਾ ਪਾਉਣੀਆਂ ਰੈਡੀ, ਮੈਂ ਕੱਢਦੀ ਹਾਂ ਬਸ ਡੱਬੇ ਸਾਫ਼ ਕਰਦੀ ਹਾਂ ਤੇ ਬਸ ਜੀ ਲੱਗਦੀ ਹਾਂ ਮੈਂ ਰੋਟੀਆਂ। ਮੰਮੀ ਜਾਂਦੇ ਨਹਾਉਣ ਤੇ ਹੁਣੇ ਗੋਲੀਆਂ ਗੋਲੀਆਂ ਲੈ ਕੇ ਹਟੀ ਹਾਂ ਤੇ ਪਹਿਲਾਂ ਹੀ ਲੈ ਲਈਆਂ ਅੱਜ ਤਾਂ ਮੈਂ ਰੋਟੀ ਤੋਂ, ਕਿਉਂਕਿ ਲੱਤਾਂ ਜਮਾਂ ਸਾਥ ਨਹੀਂ ਦਿੰਦੀਆਂ ਸੀ। ਉਦੋਂ ਨੂੰ ਮੈਂ ਕਿਹਾ ਸੈੱਟ ਹੋ ਜੂਗੀ ਮਾੜੀਆਂ ਜਿਹੀਆਂ ਤੇ ਹੁਣੀ ਲੈ ਕੇ ਆਈ ਹਾਂ ਗੋਲੀਆਂ। ਤੇ ਜਸ਼ਨ ਦੇ ਡੈਡੀ ਬਾਹਲਾ ਕਰਨ ਲੱਗ ਗਿਆ ਤੇ ਗੋਲੀਆਂ ਲੈ ਲਾ। ਮੁੜ ਕੇ ਫਿਰ ਜਦੋਂ ਮੈਂ ਰਾਤ ਨੂੰ ਲੱਤਾਂ ਦੁਖਦੀਆਂ ਮੈਂ ਕਰਦੇ ਐਂ ਲੱਗ ਜਾਂਦੀ ਕਰਨ, ਹਾਏ ਹਾਏ, ਮੁੜ ਕੇ ਫਿਰ ਇਹ ਲੜਨ ਲੱਗ ਜਾਂਦੇ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਕਰਦੇ ਹਾਂ ਆਪਾਂ ਇੱਥੇ ਐਂਡ। ਅੱਜ ਵਾਲੀ ਵੀਡੀਓ ਥੋੜ੍ਹੀ ਜਿਹੀ ਵੀ ਲੋ ਜਿਹੀ ਆਵਾਜ਼ 'ਚ ਬਣੀ ਹੈ ਨਾ, ਵੀ ਜਿਵੇਂ ਥੱਕੇ ਜਿਹੇ, ਥੱਕ ਕੇ ਜਿਵੇਂ ਬੋਲਦੇ ਹੁੰਦੇ ਆ, ਥੱਕੇ ਹਾਰੇ ਜਿਹੇ ਉਵੇਂ ਬਣਾਈ ਹੈ, ਐਡਜਸਟ ਕਰ ਲਿਓ। ਮੈਂ ਕਿਹਾ ਚਲੋ ਵੀ ਮਿਸ ਨਹੀਂ ਕਰਦੇ ਆਪਾਂ। ਤੇ ਚਲੋ ਮਿਲਦੇ ਹਾਂ ਕੱਲ੍ਹ ਨੂੰ ਆਪਾਂ ਕਿਸੇ ਨਵੇਂ ਵਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।